ਸ਼ਹੀਦਾਂ ਦੇ ਸਰਤਾਜ ਕਿਹਨਾਂ ਨੂੰ ਕਿਹਾ ਜਾਂਦਾ? ਗੁਰੂ ਅਰਜਨ ਦੇਵ ਜੀ ਨੂੰ। ਉੱਥੋਂ ਸ਼ਹੀਦੀਆਂ ਸ਼ੁਰੂ ਹੋਈਆਂ। ਅੱਜ ਤਵੇ ਤੇ ਉਂਗਲ ਨਹੀਂ ਲਾ ਸਕਦੇ ਆਪਾਂ। ਰੋਟੀ ਪਕਾਉਣ ਵੇਲੇ ਜਿਹੜਾ ਤਵਾ ਹੈ, ਉਹ ਤੇ ਉਂਗਲ ਨਹੀਂ ਲਾ ਸਕਦੇ। ਉਹਨਾਂ ਨੇ ਉਹਦੇ ਉੱਤੇ ਬੈਠ ਕੇ ਪਾਂਥੀ ਮਾਰ ਕੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ। ਫਿਰ ਗਰਮ ਰੇਤਾ ਸਿਰ 'ਚ ਪਵਾਇਆ। ਸਾਡੀਆਂ ਤਾਂ ਮਿਸਾਲਾਂ ਹੀ ਇਹੋ ਜਿਹੀਆਂ ਨੇ, ਦੁਨੀਆ 'ਚ ਮਿਲਦੀਆਂ ਹੀ ਨਹੀਂ ਕਿਤੇ। ਸੱਤ ਸਾਲ ਤੇ ਪੰਜ ਸਾਲ ਦੇ ਸ਼ਹੀਦ ਕਿਤੇ ਮਿਲਦੇ ਆ? ਸਾਡੇ ਛੋਟੇ ਸਾਹਿਬਜ਼ਾਦੇ ਅੱਜ ਮਨਾਉਂਦੇ ਆ ਸਭਾ ਛੱਬੀ, ਸਤਾਈ, ਅਠਾਈ ਦਸੰਬਰ ਨੂੰ, ਲੰਗਰ ਲੱਗਦੇ ਆ ਧੁਰ ਤੱਕ, ਜਿੱਥੇ ਤੱਕ ਜਾਂਦੇ ਆ, ਨਤਮਸਤਕ ਹੋ ਕੇ ਆਉਂਦੇ ਆ। ਔਰ ਹੋਰ ਦੇਖੋ, ਕਈ ਵਾਰੀ ਪ੍ਰਮਾਤਮਾ ਕਿਸੇ ਬੰਦੇ ਤੋਂ ਇਹੋ ਜਿਹਾ ਕੰਮ ਕਰਾ ਲੈਂਦਾ ਕਿ ਉਹ ਬੰਦਾ ਜਿਹੜਾ ਉਹ ਤੋਂ ਬਾਅਦ ਪੈਸੇ ਤੋਂ, ਪ੍ਰਧਾਨਗੀਆਂ ਤੋਂ ਜਾਂ ਅਹੁਦਿਆਂ ਤੋਂ ਉੱਪਰ ਉੱਠ ਜਾਂਦਾ, ਉਹਨੂੰ ਛੋਟੀਆਂ ਲੱਗਣ ਲੱਗ ਜਾਂਦੀਆਂ ਚੀਜ਼ਾਂ। ਉਹ ਮੇਰੀ ਕਿਸਮਤ ਦੇਖੋ, ਮੈਂ ਛੱਬੀ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਮੈਡਮ ਸਪੀਕਰ ਕੋਲੇ ਗਿਆ। ਮੈਂ ਐਮਪੀ ਸੀ ਉਦੋਂ ਇੱਥੋਂ ਸੰਗਰੂਰ ਤੋਂ। ਮੈਂ ਕਿਹਾ ਜੀ, ਕੱਲ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਪਾਰਲੀਮੈਂਟ ਦੇ ਵਿੱਚੋਂ ਸ਼ਰਧਾਂਜਲੀ ਦਿਓ। ਕਹਿੰਦੇ पहले तो कभी दी नहीं है। मैंने कहा जी, यही तो दुख की बात है, पहले क्यों नहीं किसी ने ये ट्राई किया या अर्जी दी? कहते हाँ, दिन वो तो कुर्बानी तो बहुत बड़ी है। कहते मुझे लिख के दो क्या बोलना है। और एक जो टीडीपी है, जो अभी ਚੰਦਰ ਬਾਬੂ ਨਾਇਡੂ ਦੀ ਪਾਰਟੀ, ਇਹ ਪਿਛਲੇ ਪੰਜ ਦਿਨਾਂ ਤੋਂ ਪਾਰਲੀਮੈਂਟ ਨਹੀਂ ਚੱਲਣ ਦੇ ਰਹੇ ਸੀ ਵੀ ਆਂਧਰਾ ਪ੍ਰਦੇਸ਼ ਨੂੰ ਵਿਸ਼ੇਸ਼ ਪੈਕੇਜ ਦਿਓ, ਤਾਂ ਪਾਰਲੀਮੈਂਟ ਚੱਲਦੀ ਨਹੀਂ ਸੀ। ਕਹਿੰਦੀ ਟੀਡੀਪੀ ਵਾਲੇ ਪਾਰਲੀਮੈਂਟ ਨਹੀਂ ਚੱਲਣੇ ਦੇ ਰਹੇ, ਸ਼ਰਧਾਂਜਲੀ ਕੈਸੇ ਹੋਗੀ? ਮੈਂ ਕਿਹਾ ਮੈਡਮ, ਟੀਡੀਪੀ ਵਾਲਿਆਂ ਦੀ ਜ਼ਿੰਮੇਵਾਰੀ ਮੈਂ ਲੈਣਾ, ਮੈਂ ਉਹਨਾਂ ਨੂੰ ਕਹਿ ਦੂੰਗਾ, ਤੁਸੀਂ ਸ਼ਰਧਾਂਜਲੀ ਦਿਓ ਬਸ। ਕਹਿੰਦੇ ਮੁਝੇ ਲਿਖ ਕੇ ਦਿਓ। ਮੈਂ ਲਿਖ ਕੇ ਦਿੱਤਾ ਮੈਡਮ ਸਪੀਕਰ ਨੂੰ। ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਸੂਬਾ ਸਰਹੰਦ ਨੇ ਨੀਹਾਂ ਦੇ ਵਿੱਚ ਚਿਣਵਾਤੇ। ਜਿਸ ਵੇਲੇ ਨੀਹਾਂ ਦੇ ਵਿੱਚ ਚਿਣ ਰਹੇ ਸੀ, YouTube ਤੇ ਤੁਸੀਂ ਪਾ ਕੇ ਦੇਖਿਓ, ਮੈਡਮ ਸਪੀਕਰ ਇਹ ਬੋਲ ਰਹੀ ਹੈ, ਜਿਸ ਵੇਲੇ ਨੀਹਾਂ 'ਚ ਚਿਣ ਰਹੇ ਸੀ, ਇਹ ਮੈਂ ਦੱਸਿਆ ਉਹਨਾਂ ਨੂੰ ਮੈਡਮ ਨੂੰ, ਤਾਂ ਛੋਟ ਵੱਡੇ ਸਾਹਿਬਜ਼ਾਦਿਆਂ ਦੀਆਂ ਅੱਖਾਂ 'ਚੋਂ ਅੱਥਰੂ ਆ ਗਏ। ਤਾਂ ਛੋਟੇ ਸਾਹਿਬਜ਼ਾਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰ ਗਏ? ਵੱਡੇ ਸਾਹਿਬਜ਼ਾਦੇ ਜੋਰਾਵਰ ਸਿੰਘ ਜੀ ਕਹਿੰਦੇ ਨਹੀਂ ਫਤਿਹ, ਮੌਤ ਤੋਂ ਨਹੀਂ ਡਰਦਾ ਮੈਂ, ਮੇਰੀਆਂ ਅੱਖਾਂ 'ਚ ਅੱਥਰੂ ਇਸ ਕਰਕੇ ਨੇ, ਮੈਂ ਤੇਰੇ ਬਾਰੇ ਸੋਚਦਾ, ਤੂੰ ਦੁਨੀਆ 'ਚ ਆਇਆ ਮੇਰੇ ਤੋਂ ਬਾਅਦ 'ਚ ਸੀ, ਜਾਏਗਾ ਮੇਰੇ ਤੋਂ ਪਹਿਲਾਂ, ਕਿਉਂਕਿ ਛੋਟੇ ਸੀ ਉਹ ਕੱਦ 'ਚ, ਤਾਂ ਗਲ ਤੱਕ ਗਰਦਨ ਤੱਕ ਜਿਹੜੀ ਦੀਵਾਰ ਹੈ ਉਹ ਪਹਿਲਾਂ ਪਹੁੰਚ ਜਾਣੀ ਸੀ। ਆਹ ਕੁਰਬਾਨੀਆਂ। ਔਰ ਟੀਡੀਪੀ ਵਾਲਿਆਂ ਨੂੰ ਮੈਂ ਮਨਾਇਆ ਅਗਲੇ ਦਿਨ ਸਵੇਰੇ ਦਸ ਵਜੇ ਆ ਕੇ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਤੁਸੀਂ ਰੌਲਾ ਨਾ ਪਾਇਓ, ਸ਼ਰਧਾਂਜਲੀ ਹੋ ਲੈਣ ਦਿਓ, ਉਹ ਤੋਂ ਬਾਅਦ ਮੈਂ ਤੁਹਾਡਾ ਸਾਥ ਦੇਵਾਂਗਾ, ਹੋਰ ਬੋਲੋ। ਮੇਰੀ ਗੱਲ ਮੰਨਦੇ ਸੀ, ਉਹ ਕਹਿੰਦੇ ਠੀਕ ਹੈ। ਉਹਨਾਂ ਦੇ ਲੀਡਰ ਨੇ ਕਹਿਤਾ ਕਿ जितनी देर श्रद्धांजलि चलेगी उतनी देर हम कुछ नहीं करेंगे, उसके बाद देखेंगे। ਸਤਾਈ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਤੇ ਨਾਲ ਰਿਕਾਰਡ ਤੇ ਗਈ ਹੈ, ਰਿਕਾਰਡ ਤੇ। ਮੈਂ ਕਿਹਾ ਜੀ ਰਿਕਾਰਡ ਤੇ ਕਰੋ ਇਹਨੂੰ। ਰਿਕਾਰਡ ਦਾ ਮਤਲਬ ਪਤਾ ਕੀ ਹੁੰਦਾ? ਰਿਕਾਰਡ ਦਾ ਮਤਲਬ ਇਹ ਹੈ ਕਿ ਅੱਜ ਤੋਂ ਪੰਜ ਸੌ ਸਾਲ ਬਾਅਦ ਵੀ ਆਪਾਂ ਤਾਂ ਹੋਵਾਂਗੇ, ਆਪਣੀਆਂ ਅਗਲੀਆਂ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਜਦੋਂ ਪਾਰਲੀਮੈਂਟ ਚੱਲੂਗੀ ਹਰੇਕ ਸਤਾਈ ਦਸੰਬਰ ਨੂੰ ਸਵੇਰੇ ਗਿਆਰਾਂ ਵਜੇ ਜਦੋਂ ਪਾਰਲੀਮੈਂਟ ਸ਼ੁਰੂ ਹੋਊਗੀ, ਪਹਿਲਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ, ਕਿਉਂਕਿ ਰਿਕਾਰਡ ਤੇ ਚਲੀ ਗਈ, ਰਿਕਾਰਡ ਤੇ। ਮੈਨੂੰ ਇੰਨਾ ਸਕੂਨ ਮਿਲਿਆ। ਮੈਨੂੰ ਮੇਰੀਆਂ ਕੈਸਟਾਂ ਸੀਡੀਆਂ ਬਹੁਤ ਆਈਆਂ, ਫਿਲਮਾਂ ਸੀਰੀਅਲ ਬਹੁਤ ਆਏ, ਲੋਕਾਂ ਦੇ ਤਾਰੀਫਾਂ ਦੇ ਫੋਨ ਬਹੁਤ ਆਏ, ਪਰ ਜਿੰਨੇ ਫੋਨ ਮੈਨੂੰ ਉਸ ਵੇਲੇ ਆਏ, ਮੇਰੀ ਜ਼ਿੰਦਗੀ 'ਚ ਅਜੇ ਤੱਕ ਇੰਨੇ ਫੋਨ ਨਹੀਂ ਮੈਨੂੰ ਆਏ। ਦੁਨੀਆ ਭਰ ਦੇ ਲੋਕਾਂ ਦੇ ਫੋਨ ਆਏ ਕਿ ਯਾਰ ਆਹ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਤੇ ਤੂੰ ਕਿਵੇਂ ਕਰਾਤਾ? ਮੈਂ ਕਿਹਾ ਜੀ ਮੇਰੇ ਦਿਲ 'ਚ ਸੀਗਾ ਕਿ ਕੋਈ ਕੰਮ ਮੈਥੋਂ ਪਰਮਾਤਮਾ ਕਰਵਾ ਲੇ ਇਹੋ ਜਿਹਾ ਜਿਹੜਾ ਦੁਨੀਆ ਯਾਦ ਰੱਖ ਲੇ। ਹੋਰ ਇਹ ਤੋਂ ਬਾਅਦ ਕਾਹਦੀਆਂ ਪ੍ਰਧਾਨਗੀਆਂ, ਕਾਹਦੀਆਂ ਪੈਸਾ, ਕੀ ਕੁਝ ਨਹੀਂ ਰਹਿ ਜਾਂਦਾ। ਸੋ ਜਦੋਂ ਤੋਂ ਪਰਮਾਤਮਾ ਨੇ ਕੋਈ ਕਰਾਉਣਾ ਹੁੰਦਾ ਕੰਮ ਕਰਾ ਲੈਂਦਾ, ਆਪ ਹੀ ਕਰਾ ਲੈਂਦਾ।